ਚਿੱਟੇ ਦਿਨ 3 ਵਜੇ ਬਟਾਲਾ ਦੇ ਸੰਗੜੀ ਆਬਾਦੀ ਵਾਲੇ ਵਿਸ਼ੇਸ਼ Hindu ਇਲਾਕੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਨੇ ਖਾਲਿਸਤਾਨ ਜ਼ਿੰਦਾਬਾਦ ਦੇ ਪੋਸਟਰ ਚਿਪਕਾ ਕੇ ਨਾ ਸਿਰਫ ਪਾਇਚਾਰਿਕ ਸਾਂਝ ਨੂੰ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਬਲਕਿ ਉਹਨਾਂ ਇੱਕ ਵਾਰ ਫਿਰ 1984 ਵਾਲੇ ਦੌਰ ਦੇ ਜ਼ਖਮ ਤਾਜ਼ਾ ਕਰਨ 'ਚ ਕੋਈ ਕਸਰ ਬਾਕੀ ਨਹੀਂ ਛੱਡੀ ਬਟਾਲਾ ਦੇ Hindu ਬਹੁ ਗਿਣਤੀ ਵਾਲੇ ਸੰਗੜੇ ਚੱਕਰੀ ਬਾਜ਼ਾਰ ਵਿੱਚ ਇਹ ਪੋਸਟਰ ਲੱਗੇ ਅਤੇ ਸ਼ਹਿਰ ਵਿਦੇਸ਼ੀ ਦਾ ਮਾਹੌਲ ਪੈਦਾ ਹੋ ਗਿਆ ਅਤੇ ਤੁਰੰਤ ਲੋਕਾਂ ਵਿੱਚ ਝਗੜਾ ਤਫਰੀ ਮਚ ਗਈ ਵੱਡੀ ਗਿਣਤੀ ਵਿੱਚ ਲੋਕ ਉੱਥੇ ਇਕੱਠੇ ਹੋਣੇ ਸ਼ੁਰੂ ਹੋ ਗਏ ਇਸੇ ਦੌਰਾਨ ਪੁਲਿਸ ਨੇ ਮੋਟਾ ਸਾੰਬ ਰਿਆ ਤੇ 2 ਘੰਟੀਆਂ ਵਿੱਚ ਹੀ ਸੰਬੰਧਿਤ ਮੁਲਜ਼ਮਾਂ ਨੂੰ ਕਾਬੂ ਕਰਕੇ ਨਾ ਸਿਰਫ ਸ਼ਹਿਰ ਦੇ ਗੁੱਸੇ ਨੂੰ ਠੰਡਾ ਕੀਤਾ ਬਲਕਿ ਆਪਸੀ ਪਾਈ ਚਾਰਕ ਸਾਂਝ ਵੀ ਟੁੱਟਣੇ ਬਚਾ ਲਈ ਜਿਵੇਂ ਸਾਰਿਆਂ ਨੂੰ ਪਤਾ ਹੈਗਾ ਅੱਜ 31 ਜਨਵਰੀ 2024 ਨੂੰ ਚੱਕਰੀ ਬਾਜ਼ਾਰ ਬਟਾਲਾ ਦੇ ਵਿੱਚ ਤਿੰਨ ਪੋਸਟਰਸ ਮਿਲੇ ਸੀਗੇ ਜਿਹਦੇ ਵਿੱਚ ਖਾਲਿਸਤਾਨ ਜਿੰਦਾਬਾਦ ਲਿਖਿਆ ਸੀ ਉੱਤੇ ਉਪਰੰਤ ਇੱਕ ਪੈਨਿਕ ਦਾ ਮਾਹੌਲ ਫੈਲਾ ਸੀਗਾ ਇਮੀਡੀਏਟਲੀ ਜੋ ਬਟਾਲਾ ਟੀਮ ਵੱਖ-ਵੱਖ ਟੀਮਾਂ ਦਾ ਉਹ ਹੋ ਕੇ ਨਾਲ ਹੀ ਕਾਊਂਟਰ ਇੰਟੈਲੀਜੈਂਸ ਅੰਮ੍ਰਿਤਸਰ ਉਹਨਾਂ ਦੇ ਸਿਬਰਨੀ ਨਾਲ ਮਿਲ ਕੇ 2 ਘੰਟੇ ਦੇ ਅੰਦਰ-ਅੰਦਰ ਜੋ ਇਨਸੀਡੈਂਟ ਦੇ ਵਿੱਚ ਜੋ ਇਨਵੋਲਟ ਸੀ ਦੋਵੇਂ ਅਕਿਊਜ਼ ਨੂੰ ਫੜੇ ਗਏ ਹੈਗੇ ਆ ਔਰ ਉਹਨਾਂ ਤੋਂ ਉਹਨਾਂ ਦੀ ਪੁਛਗਿਸ਼ ਤੇ ਇਹ ਚੀਜ਼ ਵੀ ਆਈ ਹੋਈ ਹੈ ਇਹਨਾਂ ਨੇ 10 ਥਾਵਾਂ ਦੇ ਵਿੱਚ ਪੋਸਟਰ ਅੱਜ ਲਾਏ ਸੀ ਉਹਦੇ ਚ ਸਾਰੇ ਥਾਵਾਂ ਤੋਂ ਸਾਡੀ ਜੋ ਹੈ ਉਹ ਰਿਕਵਰੀ ਵੀ ਹੋ ਗਏ ਨੇ ਔਰ ਉਹਦੇ ਤੇ ਇੱਕ ਮੇਨ ਅਕਿਊਜ਼ਡ ਹੈਗਾ ਬਲਵਿੰਦਰਜੀਤ ਸਿੰਘ ਉਹ 26 ਸਾਲ ਦਾ ਹੈਗੇ ਔਰ ਦੂਜਾ ਜੋ ਹੈਗਾ ਉਹ ਮਾਈਨਰ ਹੈ ਉਹਦਾ ਡਿਟੇਲਸ ਅਸੀਂ ਨਹੀਂ ਦੇ ਸਕਦੇ ਹੈਗੇ ਔਰ ਇਹਦੇ ਪਿੱਛੋਂ ਜੋ ਕਾਰਨ ਹੈਗੇ ਕਿਉਂ ਇਹਨਾਂ ਨੇ ਕੀਤੀ ਹੈਗੀ ਹਾਲੇ ਤੱਕ ਤੂੰ ਉਦੇਤੇ ਕੋਈ ਚੀਜ਼ ਅੱਗੇ ਸਾਹਮਣੇ ਨਹੀਂ ਆਈ ਕਿ ਉਦੇਤੇ ਪਿੱਛੇ ਕੋਈ ਕਿਸੇ ਨੇ ਕਿਹਲਵਾ ਕੇ ਕਹੇ ਹੋਣ ਇਦਾਂ ਦੀ ਕੋਈ ਗੱਲ ਹੋਵੇ ਉਹਨਾਂ ਦੇ ਦਿਮਾਗ 'ਚ ਇਹ ਹੈਗਾ ਕਿ ਖਾਲਿਸਤਾਨ ਉਹਨਾਂ ਦਾ ਹੱਕ ਹੈ ਤੋਂ ਇੱਕ ਤਰੀਕੇ ਨਾਲ ਉਹਨਾਂ ਦਾ ਰਿਲੀਜੀਅਸ ਆਪਾ ਕਹਿੰਦੇ ਆ ਰੈਡੀਕਲਾਈਜੇਸ਼ਨ ਉਸ ਵੱਲੋਂ ਲੱਗਦੀ ਹੈਗੀ ਆ ਉਹ ਹਲੇ ਸਾਡੀ ਜੋ ਪੁੱਛਗਿੱਛ ਹੋਊਗੀ ਉਸ ਤੋਂ ਬਾਅਦ ਵੀ ਵਿਲ ਅਸੀਂ ਤੁਹਾਨੂੰ ਰਿਵੀਲ ਕਰਾਂਗੇ ਇਦਾਂ ਦੀ ਕੋਈ ਹੋਰ ਚੀਜ਼ ਨਿਕਲਦੀ ਹੈ ਤਾਂ ਇਹਦੇ ਇਫਆਰ ਨੰਬਰ 10 ਪੁਲਿਸ ਸਟੇਸ਼ਨ ਸਿਟੀ ਦੇ ਵਿੱਚ ਦਰਜ ਹੋਈ ਹੈ ਸੈਕਸ਼ਨ 153ਏ ਦੇ ਵਿੱਚ ਉਹ ਸੈਕਸ਼ਨ 153ਏ ਹੁੰਦੀ ਹੈ ਕਿ ਜੀ ਦੋ ਰਿਲੀਜੀਅਸ ਕਮਿਊਨਿਟੀ ਦੇ ਵਿੱਚ ਇੱਕ ਪ੍ਰੋਬਲਮ ਕ੍ਰੀਏਟ ਕਰਨ ਦਾ ਔਰ ਰਾਈਟਿੰਗ ਦਾ ਉਹ ਸੈਕਸ਼ਨ ਬਣਦੀ ਹੈਗੀ ਉਹਦੇ ਉਹਦੇ ਤਹਿਤ ਪਰਚਾ ਦਚੋ ਗਿਆ ਜੋਲਾ ਲੜਕੀਆਂ ਦੇ ਹੋਇਆ ਜੀ ਇੱਕ ਪਰਚਾ ਪਰਚੇ ਦੋਆਂ ਤੇ ਹੋਈ ਇੱਕ ਜੋ ਮੇਨ ਅਕਿਊਜ਼ਰ ਮੈਂ ਤੁਹਾਨੂੰ ਦੱਸਦਾ ਜੀ ਬਲਵਿੰਦਰਜੀਤ ਹੈਗੇ ਦੂਜਿਆ ਦਾ ਐਸ ਪਰ ਲਾਅ ਅਸੀਂ ਮਾਈਨਰ ਦਾ ਡਿਟੇਲਸ ਨਹੀਂ ਦੇ ਸਕਦੇ हाँ जी हाँ जी येल बटाले हाँ है इंद्रजीत गांव है, है गा। पिंड करते <laughs> एक एक्टिवा है एक्टिवा आए थे जी एक्टिवा आए थे उन्नी वे लगा के फिर चले गए